ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ ਬਾਣੀ ਪੜ੍ਹਨ ਬਾਰੇ, ਯਾਨੀ ਕਿ ਪਾਠ ਸਾਨੂੰ ਸੋਫੇ ਤੇ ਜਾਂ ਬੈੱਡ ਤੇ ਬੈਠ ਕੇ ਕਰਨਾ ਚਾਹੀਦਾ ਹੈ ਜਾਂ ਨਹੀਂ। ਜੇ ਪਾਠ ਅਸੀਂ ਬੈੱਡ ਤੇ ਜਾਂ ਸੋਫੇ ਤੇ ਬੈਠ ਕੇ ਕਰਦੇ ਵੀ ਹਾਂ ਤਾਂ ਉਸ ਦਾ ਸਾਨੂੰ ਫਲ ਮਿਲਦਾ ਹੈ ਜਾਂ ਨਹੀਂ, ਜੇ ਫਲ ਮਿਲਦਾ ਵੀ ਹੈ ਤਾਂ ਕਿੰਨਾ। ਸਾਧ ਸੰਗਤ ਜੀ, ਸਾਡੇ ਵਿੱਚੋਂ ਬਹੁਤੇ ਭੈਣ ਭਰਾ ਜਦੋਂ ਬਾਣੀ ਪੜ੍ਹਦੇ ਨੇ ਤਾਂ ਕਈ ਵਾਰ ਉਹ ਸੋਫੇ ਤੇ ਜਾਂ ਬੈੱਡ ਤੇ ਬੈਠ ਕੇ ਪਾਠ ਕਰਦੇ ਨੇ, ਜਿਨ੍ਹਾਂ ਵਿੱਚੋਂ ਕਈ ਤਾਂ ਬਜ਼ੁਰਗ ਹੁੰਦੇ ਨੇ ਜੋ ਕਿ ਗੋਡੇ ਗਿੱਟੇ ਦੁਖਦਿਆਂ ਦੇ ਕਰਕੇ, ਆਪਦੀ ਤਕਲੀਫ ਦੇ ਕਰਕੇ ਬੈੱਡ ਤੇ ਜਾਂ ਸੋਫੇ ਤੇ ਬੈਠਦੇ ਨੇ, ਕਿਉਂਕਿ ਉਹਨਾਂ ਕੋਲੋਂ ਭੁੰਜੇ ਭੋਂ ਤੇ ਬੈਠਾ ਨਹੀਂ ਜਾਂਦਾ, ਇਸ ਲਈ ਉਹਨਾਂ ਨੂੰ ਸੋਫੇ ਤੇ ਬੈਠਣਾ ਪੈਂਦਾ ਹੈ। ਤੇ ਉਹਨਾਂ ਦੇ ਮਨ ਵਿੱਚ ਸ਼ੰਕਾ ਹੁੰਦੀ ਹੈ, ਸਵਾਲ ਹੁੰਦਾ ਹੈ ਕਿ ਭੁੰਜੇ ਤਾਂ ਅਸੀਂ ਬਹਿ ਨਹੀਂ ਸਕਦੇ, ਹੁਣ ਪਤਾ ਨਹੀਂ ਇਸ ਤਰ੍ਹਾਂ ਕੀਤੇ ਪਾਠ ਦਾ ਫਲ ਸਾਨੂੰ ਮਿਲੇਗਾ ਜਾਂ ਨਹੀਂ। ਤਾਂ ਇਹ ਸਾਰੀ ਗੱਲ ਆਪਾਂ ਅੱਜ ਦੀ ਵੀਡੀਓ ਵਿੱਚ ਕਰਨੀ ਹੈ, ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਨਾ ਤੇ ਸਮਝਣਾ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਹੀ ਕਰਨਾ। ਤਾਂ ਸਾਧ ਸੰਗਤ ਜੀ, ਬਾਣੀ ਪੜ੍ਹਨ ਲੱਗੇ, ਪਾਠ ਕਰਨ ਲੱਗਿਆ ਮਰਿਆਦਾ ਤਾਂ ਇਹੀ ਹੈ ਕਿ ਇੱਕ ਸਾਫ਼ ਸੁਥਰੀ ਜਗ੍ਹਾ ਤੇ ਕੋਈ ਕੱਪੜਾ ਵਿਛਾ ਲਓ, ਚਾਦਰ ਵਗੈਰਾ ਜਾਂ ਕੋਈ ਹੋਰ ਚੀਜ਼ ਜੋ ਵੀ ਸਾਫ਼ ਸੁਥਰੀ ਹੋਵੇ ਵਿਛਾ ਕੇ ਭੁੰਜੇ ਭੂੰ ਤੇ ਬੈਠਣਾ ਹੈ ਤੇ ਗੁਰੂ ਸਾਹਿਬਾਂ ਨੂੰ ਆਪਦੇ ਤੋਂ ਉੱਚਾ ਸਥਾਨ ਦੇਣਾ ਹੈ, ਉਹਨਾਂ ਦਾ ਉੱਚਾ ਆਸਣ ਲਾਉਣਾ ਹੈ ਤੇ ਆਪ ਭੁੰਜੇ ਬੈਠਣਾ ਹੈ। ਇਸ ਦਾ ਫਲ ਸਾਨੂੰ ਜ਼ਿਆਦਾ ਮਿਲਦਾ ਹੈ, ਕਿਉਂਕਿ ਜਦੋਂ ਅਸੀਂ ਕਿਸੇ ਦਾ ਆਦਰ ਸਤਿਕਾਰ ਕਰਦੇ ਹਾਂ, ਮੰਨ ਲਓ ਸਾਡੇ ਘਰੇ ਹੀ ਕੋਈ ਉੱਚ ਹਸਤੀ ਆਈ ਹੋਵੇ, ਅਸੀਂ ਉਸ ਨੂੰ ਬੜਾ ਹੀ ਸਤਿਕਾਰ ਦਿੰਦੇ ਹਾਂ, ਵਧੀਆ ਤੋਂ ਵਧੀਆ ਜਗ੍ਹਾ ਤੇ ਬਿਠਾਉਂਦੇ ਹਾਂ। ਸਾਨੂੰ ਹੁੰਦਾ ਹੈ ਕਿ ਇਹ ਸਾਡੇ ਤੋਂ ਖੁਸ਼ ਹੋ ਜਾਵੇ, ਤੇ ਹੁੰਦਾ ਵੀ ਇੰਝ ਆ, ਜਦੋਂ ਅਸੀਂ ਕਿਸੇ ਨੂੰ ਸਤਿਕਾਰ ਦਿੰਦੇ ਹਾਂ ਤਾਂ ਉਹ ਵੀ ਓਨਾ ਹੀ ਅੱਗੋਂ ਸਾਨੂੰ ਕਈ ਗੁਣਾ ਸਤਿਕਾਰ ਮਿਲਦਾ ਵੀ ਹੈ। ਤਾਂ ਇੱਥੇ ਤਾਂ ਆਪਾਂ ਗੱਲ ਹੀ ਗੁਰੂ ਸਾਹਿਬਾਂ ਦੀ ਕਰ ਰਹੇ ਹਾਂ, ਜੋ ਸ੍ਰਿਸ਼ਟੀ ਦੇ ਮਾਲਕ ਨੇ, ਰਚਨਹਾਰ ਨੇ। ਉਹਨਾਂ ਨੂੰ ਜਦੋਂ ਅਸੀਂ ਆਦਰ ਸਤਿਕਾਰ ਦੇਵਾਂਗੇ ਤਾਂ ਉਸ ਆਦਰ ਦਾ ਨੜਿਨਵੇਂ ਪਰਸੈਂਟ ਫਲ ਸਾਨੂੰ ਮਿਲਦਾ ਹੈ। ਮਰਿਆਦਾ ਇਹੀ ਹੈ ਕਿ ਗੁਰੂ ਸਾਹਿਬਾਂ ਦਾ ਆਸਣ ਉੱਚਾ ਹੋਵੇ ਤੇ ਆਪ ਨੀਵੇਂ ਹੋ ਕੇ ਗੁਰੂ ਸਾਹਿਬਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਬਾਣੀ ਪੜ੍ਹਨੀ ਹੈ, ਜਿਵੇਂ ਸਾਹਮਣੇ ਗੁਰੂ ਸਾਹਿਬ ਹਨ ਤੇ ਅਸੀਂ ਉਹਨਾਂ ਨਾਲ ਹੀ ਗੱਲ ਕਰ ਰਹੇ ਹਾਂ। ਇਸ ਲਈ ਸਾਫ਼ ਸੁਥਰੇ ਹੋ ਕੇ ਇਸ਼ਨਾਨ ਕਰਕੇ ਸਾਫ਼ ਸੁਥਰੀ ਜਗ੍ਹਾ ਤੇ ਆਪ ਬੈਠਣਾ ਹੈ ਤੇ ਗੁਰੂ ਸਾਹਿਬਾਂ ਨੂੰ ਆਪਦੇ ਤੋਂ ਉੱਚੇ ਰੱਖਣਾ ਹੈ, ਉੱਚੇ ਸਥਾਨ ਤੇ ਰੱਖਣਾ ਹੈ। ਜਿੰਨਾ ਪ੍ਰੇਮ ਵਿੱਚ ਭਿੱਜ ਕੇ ਸਤਿਕਾਰ ਸਹਿਤ ਅਸੀਂ ਬਾਣੀ ਪੜ੍ਹਾਂਗੇ, ਓਨਾ ਹੀ ਸਾਨੂੰ ਉਸ ਦਾ ਫਲ ਮਿਲੇਗਾ ਤੇ ਓਨਾ ਹੀ ਸਾਡਾ ਬਾਣੀ ਪੜ੍ਹਨ ਦੇ ਵਿੱਚ ਮਨ ਲੱਗੇਗਾ। ਜਦੋਂ ਅਸੀਂ ਭੁੰਜੇ ਹੇਠਾਂ ਬੈਠ ਕੇ ਬਾਣੀ ਪੜ੍ਹਦੇ ਹਾਂ ਤਾਂ ਫਿਰ ਸਾਡਾ ਬਾਣੀ ਪੜ੍ਹਨ ਦੇ ਵਿੱਚ ਮਨ ਵੀ ਲੱਗਦਾ ਹੈ, ਜੇ ਹੋ ਸਕੇ ਤਾਂ ਸਾਨੂੰ ਗੁਰੂ ਸਾਹਿਬਾਂ ਲਈ ਇੱਕ ਵੱਖਰਾ ਕਮਰਾ ਹੋਣਾ ਚਾਹੀਦਾ ਹੈ, ਜਿੱਥੇ ਗੁਰੂ ਸਾਹਿਬਾਂ ਦੇ ਸਰੂਪ ਹੋਣ, ਉੱਥੇ ਹੀ ਅਸੀਂ ਬੈਠ ਕੇ ਪਾਠ ਕਰੀਏ, ਤਾਂ ਇਸ ਦੇ ਨਾਲ ਜਿਹੜਾ ਸਾਡਾ ਬਾਣੀ ਪੜ੍ਹਨ ਦੇ ਵਿੱਚ ਮਨ ਜ਼ਿਆਦਾ ਲੱਗਦਾ ਹੈ, ਕਿਉਂਕਿ ਸਾਡਾ ਇੱਧਰ ਉੱਧਰ ਧਿਆਨ ਨਹੀਂ ਜਾਂਦਾ। ਅਲੱਗ ਕਮਰੇ ਦੇ ਵਿੱਚ ਸਾਡੇ ਮਨ ਨੂੰ ਵੀ ਸ਼ਾਂਤੀ ਮਿਲਦੀ ਹੈ। ਬਾਕੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਉੱਠਦਿਆਂ ਬਹਿੰਦਿਆਂ ਹਰ ਸਵਾਸ ਨਾਲ ਨਾਮ ਜਪਣ ਲਈ ਉਪਦੇਸ਼ ਦਿੱਤਾ ਹੈ, ਤੇ ਜੇ ਅਸੀਂ ਸੱਚੇ ਮਨੋਂ ਉਸ ਅਕਾਲ ਪੁਰਖ ਨੂੰ ਯਾਦ ਕਰਦੇ ਹਾਂ, ਉਹਦਾ ਹਰ ਪਲ ਸ਼ੁਕਰਾਨਾ ਕਰਦੇ ਹਾਂ ਤੇ ਵਾਹਿਗੁਰੂ ਨਾਮ ਦਾ ਸਿਮਰਨ ਕਰਦੇ ਰਹਿੰਦੇ ਹਾਂ, ਤਾਂ ਫਲ ਤਾਂ ਸਾਨੂੰ ਉਸ ਦਾ ਵੀ ਮਿਲਦਾ ਹੈ। ਪਰ ਜਦੋਂ ਬਾਣੀ ਦੀ ਗੱਲ ਆਉਂਦੀ ਹੈ, ਪਾਠ ਕਰਨ ਦੀ ਆਉਂਦੀ ਹੈ, ਤਾਂ ਉਸ ਵਕਤ ਅਸੀਂ ਆਪਦੇ ਆਰਾਮ ਬਾਰੇ ਨਹੀਂ ਸੋਚਣਾ ਕਿ ਅਸੀਂ ਆਰਾਮਦਾਇਕ ਜਗ੍ਹਾ ਤੇ ਬੈਠੀਏ। ਬਾਕੀ ਜਿਹੜੇ ਬਜ਼ੁਰਗ ਨੇ ਥੱਲੇ ਨਹੀਂ ਬੈਠ ਪਾਉਂਦੇ, ਉਹ ਬੈਡ ਤੇ ਜਾਂ ਕੁਰਸੀ ਤੇ ਬੈਠ ਸਕਦੇ ਨੇ, ਪਰ ਗੁਰੂ ਸਾਹਿਬਾਂ ਨੂੰ ਸਤਿਕਾਰ ਜ਼ਰੂਰੀ ਹੈ। ਕਈ ਲੋਕ ਇੱਥੇ ਇਹ ਵੀ ਕਹਿ ਦਿੰਦੇ ਨੇ ਕਿ ਇੱਦਾਂ ਉੱਦਾਂ ਕੁਝ ਨਹੀਂ ਹੁੰਦਾ, ਇਹ ਤਾਂ ਆਪੋ ਆਪਣੀ ਸੋਚ ਆ, ਬਾਣੀ ਪੜ੍ਹਨੀ ਜ਼ਰੂਰੀ ਹੈ, ਉੱਪਰ ਜਾਂ ਥੱਲੇ ਬੈਠਣ ਨਾਲ ਕੁਝ ਨਹੀਂ ਹੁੰਦਾ। ਪਰ ਸਾਧ ਸੰਗਤ ਜੀ, ਸਾਡੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪਾਤਸ਼ਾਹ ਜੀ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕੀਤੀ ਤਾਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਲੰਘ ਤੇ ਬਿਰਾਜਮਾਨ ਕੀਤਾ ਤੇ ਆਪ ਭੁੰਜੇ ਚਾਦਰ ਵਿਛਾ ਕੇ ਭੋਂ ਤੇ ਥੱਲੇ ਬੈਠੇ ਸੀ। ਇਸ ਲਈ ਜੋ ਪੂਰਨੇ ਉਹਨਾਂ ਨੇ ਪਾਏ, ਸਾਨੂੰ ਉਹਨਾਂ ਤੇ ਚੱਲਣ ਦੀ ਲੋੜ ਆ। ਬਾਣੀ ਨੂੰ ਸਤਿਕਾਰ ਦੇਣਾ ਜਿਹੜਾ ਜ਼ਰੂਰੀ ਆ, ਇਸ ਲਈ ਬਾਣੀ ਨੂੰ ਸਤਿਕਾਰ ਦਿਓ। ਪਾਠ ਕਰਨ ਲੱਗਿਆਂ ਜਿੰਨਾ ਵੀ ਹੋ ਸਕੇ ਸਾਨੂੰ ਆਪ ਥੱਲੇ ਬੈਠਣਾ ਚਾਹੀਦਾ ਹੈ ਤੇ ਗੁਰੂ ਸਾਹਿਬਾਂ ਦੇ ਸਰੂਪ ਉੱਚੇ ਰੱਖਣੇ ਚਾਹੀਦੇ ਹਨ। ਤਾਂ ਸਾਧ ਸੰਗਤ ਜੀ, ਜੇ ਅੱਜ ਦੀਆਂ ਇਹ ਕਥਾ ਵਿਚਾਰਾਂ ਕਰਦਿਆਂ ਜੇ ਕੋਈ ਭੁੱਲਾਂ ਗਲਤੀਆਂ ਹੋ ਗਈਆਂ ਹੋਣ ਤਾਂ ਮਾਫ ਕਰਨਾ, ਅੱਗੇ ਤੋਂ ਵਾਹਿਗੁਰੂ ਜੀ ਸੁਮੱਤ ਬਖਸ਼ਣ। ਤੇ ਜੇ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਵਾਉਣਾ, ਚੈਨਲ ਤੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਔਨ ਕਰ ਦਿਓ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਧੰਨਵਾਦ ਜੀ।